ਵਾਸਤੇ ਇਕੱਠੇ ਹੋਏ ਆ। ਇਸ ਕਰਕੇ ਇਹ ਬੇਨਤੀ ਜਿਹੜੀ ਆ ਪ੍ਰਵਾਨ ਕਰਿਓ ਤੇ ਚਿੱਪ ਵਾਲੇ ਮੀਟਰਾਂ ਦੇ ਖਿਲਾਫ ਆਪਾਂ ਜਿਹੜਾ ਧਰਨਾ ਵਾ ਉਹ ਦੇਣ ਜਾ ਰਹੇ ਆ। ਪੂਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਚੀਫ ਦੇ ਜਿਹੜੇ ਦਫ਼ਤਰ ਵਾ, ਉਹਨਾਂ ਦੇ ਅੱਗੇ ਧਰਨਾ ਲੱਗਣਾ ਵਾ। ਇਹ ਬੇਨਤੀ ਪ੍ਰਵਾਨ ਕਰਿਓ ਤੇ ਹਰ ਘਰ ਦੇ ਵਿੱਚ ਜਾ ਕੇ ਬੇਨਤੀ ਕਰਦੇ ਆ। ਉਹ ਵੀ ਚੀਜ਼ ਆ, ਸਭ ਕੁਝ ਬੰਦ ਹੋ ਜਾਣਾ। ਜੇ ਆਪਾਂ ਦੁਬਾਰਾ ਰੀਚਾਰਜ ਕਰਾਂਗੇ, ਉਹ ਦੁਕਾਨ ਤੇ ਜਾ ਕੇ ਆਪਾਂ ਨੂੰ ਰੀਚਾਰਜ ਕਰਨਾ ਪੈਣਾ, ਫੇਰ ਸਾਡੀ ਬੱਤੀ ਜਿਹੜੀ ਆ ਉਹ ਆਉਣੀ ਆ, ਓਨਾ ਚਿਰ ਬੱਤੀ ਨਹੀਂ ਆਉਣੀ। ਤੇ ਇਸ ਕਰਕੇ ਇਹ ਮੁਸ਼ਕਲ ਜਿਹੜੀ ਆ, ਇਹ ਆਪਣੇ ਵਾਸਤੇ ਬਹੁਤ ਵੱਡੀ ਸਮੱਸਿਆ ਵਾ, ਕਿਉਂਕਿ ਪੰਜਾਬ ਦੇ ਵਿੱਚ ਹਰ ਵਰਗ ਦਾ ਲੋਕ ਜਿਹੜਾ ਉਹ ਵਸਦਾ ਵਾ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ, ਚਾਹੇ ਕੋਈ ਵਪਾਰੀ ਆ ਜਾਂ ਦੁਕਾਨਦਾਰ ਵਾ ਜਾਂ ਕੋਈ ਵੀ ਕਿੱਤਾ ਕਰਦਾ ਵਾ, ਹਰੇਕ ਦੇ ਵਾਸਤੇ ਇਹ ਬਹੁਤ ਵੱਡੀ ਮੁਸੀਬਤ ਤੇ ਬੜੀ ਵੱਡੀ ਸਮੱਸਿਆ ਬਣਨੀ ਆ। ਇਸ ਕਰਕੇ ਆਪਾਂ 14 ਤਰੀਕ ਨੂੰ ਸਾਰਿਆਂ ਆਪਣੇ ਇਹ ਸਾਰਿਆਂ ਨੂੰ ਬੇਨਤੀ ਆ ਵੀ ਹਰ ਘਰ ਦੇ ਵਿੱਚੋਂ ਘੱਟੋ ਘੱਟ ਇੱਕ ਮੈਂਬਰ ਆਪਾਂ ਜਿਹੜਾ ਵਾ ਅੰਮ੍ਰਿਤਸਰ ਚੀਫ ਦੇ ਦਫ਼ਤਰ ਧਰਨਾ ਲਾਉਣਾ ਵਾ, ਜੋ ਕਿ ਪਤਾ ਲੱਗ ਸਕੇ ਕਿ ਇਹ ਲੋਕ। ਇਹ ਦੇਖੋ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਐਲਾਨ ਹੈ ਕਿ ਜਥੇਬੰਦੀਆਂ ਕਿਸੇ ਵੀ ਇਹ ਚੀਜ਼ ਦੇ ਖਿਲਾਫ ਨਹੀਂ ਆ, ਪਰ ਜਿਹੜਾ ਇਹ ਪੰਜਾਬ ਸਰਕਾਰ ਜਿਹੜੇ ਇਹਨਾਂ ਵਾਸਤੇ ਐਲਾਨ ਕਰਦੀ ਹੈ ਕਿਸਾਨਾਂ ਮਜ਼ਦੂਰਾਂ ਵਾਸਤੇ ਤੇ ਜਨਤਾ ਵਾਸਤੇ, ਜਿਹੜਾ ਪੰਜਾਬ ਦੇ ਹਿੱਤ ਵਾਸਤੇ ਨਹੀਂ ਹੁੰਦਾ ਹੈ, ਉਹਨਾਂ ਦੇ ਖਿਲਾਫ ਹੈ। ਤੇ ਜੋ ਕਿ ਇਹਨਾਂ ਨੇ ਪ੍ਰੋਗਰਾਮ ਬਣਾਇਆ ਵਾ ਕਿ ਹਰ ਪਿੰਡ ਦੇ ਵਿੱਚ ਸਮਾਰਟ ਮੀਟਰ ਜਿਹੜੇ ਲਾਉਣੇ ਆ ਤੇ ਇਹ ਉਹ ਜਿਹੜੇ ਚਿੱਪ ਵਾਲੇ ਮੀਟਰ ਵਾ, ਤੇ ਉਹ ਹਰੇਕ ਵਰਗ ਦੇ ਵਾਸਤੇ ਜਿਹੜੇ ਆ ਨੁਕਸਾਨਦੇਹ ਆ, ਕਿਉਂਕਿ ਹਰੇਕ ਵਰਗ ਜਿਹੜਾ ਵਾ ਉਸ ਮੀਟਰ ਨੂੰ ਜਿਹੜਾ ਵਾ ਇਸਤੇਮਾਲ ਨਹੀਂ ਕਰ ਸਕਦਾ। ਹੁਣ ਜਿਸ ਤਰ੍ਹਾਂ ਆਪਾਂ ਇੱਕ ਗੱਲ ਕਰੀਏ ਵੀ ਹਰ ਘਰ ਜਿਹੜਾ ਵਾ ਬਰਾਬਰ ਨਹੀਂਗਾ, ਤੇ ਜਦੋਂ ਆਪਾਂ ਨੂੰ ਬਿੱਲ ਆਉਂਦਾ ਵਾ, ਜੇ ਕਿਸੇ ਨੂੰ 1000 ਰੁਪਈਆ ਬਿੱਲ ਆ ਗਿਆ ਤੇ ਚਲੋ ਉਸ ਦਿਨ ਉਹਦੇ ਕੋਲ ਪੈਸੇ ਨਹੀਂ ਹੈ ਤੇ ਉਹ ਆਪਾਂ ਕਈ ਵਾਰ ਬਿੱਲ ਨਹੀਂ ਤਾਰਦੇ ਵੀ ਅਗਲੇ ਮਹੀਨੇ ਆਪਾਂ ਨੂੰ 30 ਰੁਪਈਏ ਜੁਰਮਾਨਾ ਆ ਜਾਊਗਾ ਤੇ ਆਪਾਂ ਬਿੱਲ ਅਗਲੇ ਮਹੀਨੇ ਤਾਰ ਦਿਆਂਗੇ, ਤੇ ਉਹ ਕਿੱਡੀ ਸੋਹਣੀ ਗੱਲ ਵਾ। ਪਰ ਹੁਣ ਇਹਨਾਂ ਨੇ ਕੀ ਕਰਨਾ ਵਾ ਵੀ ਜੇ ਚਿੱਪ ਉਹਦੇ ਵਿੱਚ ਪਾ ਦਿੱਤੀ ਗਈ ਤੇ ਜਿੰਨੇ ਪੈਸੇ ਉਹਦੇ ਵਿੱਚ ਹੋਣਗੇ ਉਨੀ ਹੀ ਸਾਡੀ ਬੱਤੀ ਜਿਹੜੀ ਜਗੂਗੀ, ਤੇ ਜਦੋਂ ਉਹਦੇ ਵਿੱਚੋਂ ਪੈਸੇ ਖਤਮ ਹੋ ਗਏ ਤੇ ਉਹ ਬੱਤੀ ਸਾਡੀ ਬੰਦ ਹੋ ਜਾਣੀ ਆ। ਤੇ ਲੋਕ ਜਿਹੜੇ ਆ, 80% ਲੋਕ ਜਿਹੜੇ ਪੰਜਾਬ ਦੇ ਆ, ਇਸ ਚੀਜ਼ ਤੋਂ ਪ੍ਰਭਾਵਿਤ ਹੋਣਗੇ ਬਹੁਤ ਜ਼ਿਆਦੇ। ਭਈ ਇਹ ਉਹਨਾਂ ਦੇ ਕੋਲ ਪੈਸਾ ਕਿਸੇ ਟਾਈਮ ਹੁੰਦਾ, ਕਿਸੇ ਕੋਲ ਨਹੀਂ ਹੁੰਦਾ, ਤੇ ਉਹਨਾਂ ਦੇ ਬੱਚੇ ਕੀ ਕਰਨਗੇ? ਸਾਰੀ ਰਾਤ ਉਹ ਬੱਤੀ ਤੋਂ ਬਗੈਰ ਬੈਠੇ ਰਹਿਣਗੇ। ਤੇ ਇਸ ਕਰਕੇ ਇਹ ਜਥੇਬੰਦੀ ਦਾ ਐਲਾਨ ਹੈ ਕਿ ਇਸ ਵਿਰੋਧ ਦੇ ਵਿੱਚ ਇਹਨਾਂ ਨੇ ਸਰਕਾਰ ਦਾ ਵਿਰੋਧ ਕਰਨਾ ਵਾ ਭਈ ਚਿੱਪ ਵਾਲੇ ਮੀਟਰ ਜਿਹੜੇ ਆ ਪੰਜਾਬ ਦੇ ਵਿੱਚ ਨਹੀਂ ਲੱਗਣੇ ਚਾਹੀਦੇ।
ਤੇ 14 ਤਰੀਕ ਨੂੰ ਇਹਨਾਂ ਨੇ ਹਰੇਕ ਚੀਫ ਦੇ ਦਫ਼ਤਰ ਦੇ ਅੱਗੇ ਆਪਣਾ ਧਰਨਾ ਰੱਖਿਆ ਵਾ ਤੇ ਉੱਥੇ ਜਾ ਕੇ ਵਿਰੋਧ ਕਰਨਾ ਵਾ ਭਈ ਇਹ ਚਿੱਪ ਵਾਲੇ ਮੀਟਰ ਜਿਹੜੇ ਆ ਸਾਡੇ ਘਰਾਂ ਦੇ ਵਿੱਚ ਇਹ ਨਹੀਂ ਲੱਗਣੇ ਚਾਹੀਦੇ।
ਕੱਲੀ ਜਥੇਬੰਦੀ ਜਿਹੜੀ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਰ ਰਹੀ ਕਿ ਹੋਰ ਵੀ ਜਥੇਬੰਦੀਆਂ ਕਰ ਰਹੀਆਂ?
ਨਹੀਂ, ਪੰਜਾਬ ਦੀਆਂ ਸਾਰੇ ਜਥੇਬੰਦੀਆਂ ਜਿਹੜੀਆਂ ਮਿਲ ਕੇ, ਹਾਂ, ਇਸ ਕੰਮ ਨੂੰ ਜਿਹੜਾ ਵਾ ਉਹ ਕਰ ਰਹੀਆਂ ਵਾ, ਕਿਉਂਕਿ ਸਾਰਿਆਂ ਦੀ ਇੱਕੋ ਹੀ ਰਾਏ ਵਾ ਤੇ ਇੱਕ ਹੀ ਉਹਨਾਂ ਦਾ ਮਿਸ਼ਨ ਵਾ ਤੇ ਇੱਕ ਹੀ ਝੰਡੇ ਥੱਲੇ ਉਹਨਾਂ ਨੇ ਸਾਰੇ ਕੰਮ ਜਿਹੜੇ ਆ ਇਹ ਕਰਨੇ ਆ।
ਸਰਕਾਰਾਂ ਦਿਨੋਂ ਤੋਂ ਦਿਨ ਕਿਉਂ ਧੱਕਾ ਕਰਦੀਆਂ ਆ ਰਹੀਆਂ, ਪੰਜਾਬ ਨਾਲ ਕਿਉਂ ਹੋ ਰਿਹਾ?
ਇਹ ਪੰਜਾਬ ਦੇ ਨਾਲ ਧੱਕੇ ਵਾਲੀ ਜਿਹੜੀ ਜੇ ਆਪਾਂ ਗੱਲ ਕਰੀਏ ਤੇ ਸ਼ੁਰੂ ਤੋਂ ਹੁੰਦਾ ਰਿਹਾ ਵਾ ਤੇ ਅੱਜ ਵੀ ਪੰਜਾਬ ਦੀ ਤਰੱਕੀ ਵੇਖ ਕੇ ਹਰੇਕ ਸਰਕਾਰ ਜਾਂ ਭਾਵੇਂ ਸੈਂਟਰ ਸਰਕਾਰ ਹੋਵੇ, ਕੋਈ ਹੋਵੇ, ਉਹਨਾਂ ਨੂੰ ਇਹ ਸਹਿਣਸ਼ੀਲਤਾ ਨਹੀਂ ਮਿਲਦੀ ਕਿ ਪੰਜਾਬ ਅੱਗੇ ਵਧੇ। ਤੇ ਪੰਜਾਬ ਸਾਡੇ ਨੂੰ ਡਾਊਨ ਕਰਨ ਵਾਸਤੇ ਇਹਨਾਂ ਨੇ ਕਈ ਤਰੀਕੇ ਜਿਹੜੇ ਆ ਅਪਣਾਏ ਗਏ ਹੁਣ ਤੱਕ। ਉਹ ਭਾਵੇਂ ਨਸ਼ਿਆਂ ਦਾ ਹੋਵੇ ਤੇ ਭਾਵੇਂ ਕੋਈ ਵੀ ਹੋਵੇ, ਕਿਸੇ ਪ੍ਰਕਾਰ ਦਾ ਹੋਵੇ, ਸਾਨੂੰ ਇਹਨਾਂ ਨੇ ਡਾਊਨ ਕਰਨ ਦਾ ਜਿਹੜਾ ਵਾ ਉਹ ਇੱਕ ਟੀਚਾ ਰੱਖਿਆ ਵਾ। ਤੇ ਪਰ ਇਹ, ਹਾਂ, ਇਹ ਲੋਕ ਪੰਜਾਬ ਦੇ ਆ, ਇਹ ਕੰਮ ਨੂੰ ਜਿਹੜਾ ਵਾ, ਹਾਂ, ਇਹ ਸਹਿਣ ਨਹੀਂ ਕਰਨਗੇ।
ਕੀ ਕਹਿ ਸਕਦੇ ਆ ਕਿ ਪੰਜਾਬ ਭਰ ਦੇ ਵਿੱਚ ਜਿਹੜਾ ਕਿ ਧਰਨਾ 14 ਤਰੀਕ ਨੂੰ ਤੋਂ ਉਲੀਕਿਆ ਗਿਆ ਤੁਹਾਡੇ ਵੱਲੋਂ, ਕਿ ਭਾਰੀ ਵੱਡਾ ਭਾਰੀ ਇਕੱਠ ਹੋਵੇਗਾ ਇੱਥੇ?
ਬਿਲਕੁਲ, ਬਹੁਤ ਵੱਡੇ ਇਕੱਠ ਹੋਣਗੇ, ਕਿਉਂਕਿ ਅਸੀਂ ਘਰ ਘਰ ਜਾ ਕੇ ਹਰੇਕ ਘਰ ਦੇ ਵਿੱਚੋਂ ਸਾਨੂੰ ਇਹ ਸਹਿਯੋਗ ਮਿਲ ਰਿਹਾ ਵਾ ਵੀ ਆਪਾਂ ਵੱਧ ਤੋਂ ਵੱਧ ਜਿਹੜਾ ਵਾ ਵੀ ਉੱਥੇ ਜਾਵਾਂਗੇ, ਕਿਉਂਕਿ ਇਹ ਸਮੱਸਿਆ ਹਰੇਕ ਦੀ ਆ, ਭਾਵੇਂ ਕੋਈ ਵਪਾਰੀ ਆ, ਚਾਹੇ ਕੋਈ ਦੁਕਾਨਦਾਰ ਹੈ, ਚਾਹੇ ਕੋਈ ਮੁਲਾਜ਼ਮ ਹੈ ਸੈਂਟਰ ਦਾ, ਪੰਜਾਬ ਦਾ, ਕੋਈ ਵੀ ਸਰਕਾਰੀ ਮੁਲਾਜ਼ਮ ਹੈ, ਸਾਰਿਆਂ ਵਾਸਤੇ ਜਿਹੜਾ ਵਾ ਇਹ, ਹਾਂ, ਇਹ ਧੱਕਾ ਵਾ।
ਕਿ ਸੁਣਿਆ ਜਾਂਦਾ ਹੈ ਕਿ ਪਹਿਲਾਂ ਸਰਕਾਰੀ ਜਿੰਨੇ ਵੀ ਮੁਲਾਜ਼ਮ ਉਹਨਾਂ ਦੇ ਘਰਾਂ ਤੋਂ ਲੱਗਣੇ ਸ਼ੁਰੂ ਹੋਣਗੇ।
ਇਹ ਬਿਲਕੁਲ ਗਵਰਨਮੈਂਟ ਦੀ ਜਿਹੜੀ ਇੱਕ ਪਾਲਿਸੀ ਹੈ, ਉਹਨਾਂ ਇਹ ਰੱਖੀ ਆ ਭਈ ਸਭ ਤੋਂ ਪਹਿਲਾਂ ਜਿਹੜਾ, ਕਿਉਂਕਿ ਇਹ ਜਿਹੜਾ ਮੁਲਾਜ਼ਮ ਆ ਉਹ ਛੇਤੀ ਬੋਲੂਗਾ ਨਹੀਂ, ਤੇ ਸਭ ਤੋਂ ਪਹਿਲਾਂ ਉਹਨਾਂ ਨੇ ਸੈਂਟਰ ਗਵਰਨਮੈਂਟ ਦੇ ਮੁਲਾਜ਼ਮ, ਫਿਰ ਪੰਜਾਬ ਦੇ ਮੁਲਾਜ਼ਮ, ਫਿਰ ਜਿਹੜੇ ਪੈਨਸ਼ਨਰ ਬੰਦੇ ਆ ਉਹਨਾਂ ਦੇ ਘਰਾਂ ਦੇ ਵਿੱਚ ਲਾਉਣੀਆਂ, ਬਿਜਲੀ ਦੇ ਮੁਲਾਜ਼ਮ ਆ, ਹੈਂ, ਉਹਨਾਂ ਦੇ ਲਾਉਣੇ, ਬੜੇ ਬੜੇ ਅਦਾਰੇ ਆ, ਹੈਂ, ਉਹਨਾਂ ਦੇ ਉਹਨਾਂ ਨੇ ਲਾਉਣੀਆਂ ਵਾ। ਪਰ ਇਹਦਾ ਸਭ ਤੋਂ ਜ਼ਿਆਦਾ ਪ੍ਰਭਾਵ ਜਿਹੜਾ ਵਾ 80% ਪਿੰਡਾਂ ਦੇ ਲੋਕਾਂ ਦੇ ਜਿਹੜੇ ਗਰੀਬ ਜਨਤਾ ਵਾ ਉਹਨਾਂ ਦੇ ਉੱਤੇ ਜਾ ਕੇ ਪੈਣਾ।
ਇਹ।